ਦੋਸਤੋ, ਜਦੋਂ jatt jeona morh ਨੇ ਨੈਣਾ ਦੇਵੀ ਤੋਂ ਛਾਲ ਮਾਰੀ ਸੀ ਤਾਂ ਕਹਿੰਦੇ ਇੱਥੇ ਆ ਕੇ ਜਿਹੜਾ jeona morh ਡਿੱਗਿਆ ਸੀ ਤੇ ਇੱਥੇ ਜਿਹੜੀ ਸਪੈਸ਼ਲ ਜਿਉਣੇ ਮੌੜ ਦੀ ਸਮਾਧ ਬਣਾਈ ਹੋਈ ਹੈ। ਆਜੋ ਮੈਂ ਤੁਹਾਨੂੰ ਜਿਹੜਾ ਅੰਦਰੋਂ ਦਿਖਾਣਾ, ਜਿਉਣੇ ਮੌੜ ਦੀਆਂ ਸਪੈਸ਼ਲ ਫੋਟੋਆਂ ਲੱਗੀਆਂ ਨੇ ਤੇ ਮਾਤਾ ਨੈਣਾ ਦੇਵੀ ਦੀਆਂ ਜਿਹੜੀਆਂ ਅੰਦਰ ਤਸਵੀਰਾਂ ਲੱਗੀਆਂ ਹੋਈਆਂ ਨੇ। ਬਿਲਕੁਲ ਜੀ ਇੱਕ ਛੋਟਾ ਜਿਹਾ ਜਿਹੜਾ ਕਮਰਾ ਬਣਾਇਆ ਹੋਇਆ ਤੇ ਇੱਥੇ ਜਿਹੜੀ ਸਮਾਧ ਬਣਾਈ ਆ। ਕੋਈ ਕਹਿੰਦਾ ਜਿਉਣੇ ਮੌੜ ਨੂੰ ਹਿਸਾਰ ਜੇਲ੍ਹ ਦੇ ਵਿੱਚ ਜਿਹੜੀ ਫਾਂਸੀ ਦਿੱਤੀ ਗਈ ਸੀ, ਕੋਈ ਕਹਿੰਦਾ ਜਿਉਣੇ ਮੌੜ ਨੇ ਜਿਹੜਾ ਮਤਲਬ ਪਿੱਛੇ ਮੁੜ ਕੇ ਵੇਖ ਲਿਆ ਸੀ ਤੇ ਉਹਦਾ ਜੇ ਕਲੇਜਾ ਜਿਹੜਾ ਪਾਟ ਗਿਆ ਸੀ, ਕੋਈ ਕਹਿੰਦਾ ਪੁਲਿਸ ਦੀਆਂ ਗੋਲੀਆਂ ਨਾਲ ਮਰਿਆ ਸੀ ਨਾ। ਪਰ ਦੋਸਤੋ, ਇਹ ਇੱਕ ਰਹੱਸ ਹੈ, ਪਰ ਇੱਥੇ ਜਿਹੜਾ ਬਹੁਤ ਘੱਟ ਲੋਕ ਆਉਂਦੇ ਨੇ। ਮੈਨੂੰ ਲੱਗਦਾ ਪਹਿਲਾਂ ਕਿਸੇ ਨੇ ਵੀਡੀਓ ਵੀ ਨਹੀਂ ਬਣਾਈ ਹੋਣੀ। ਜਦੋਂ ਜਿਉਣੇ ਮੌੜ ਨੇ ਮਾਤਾ ਨੈਣਾ ਦੇਵੀ ਤੋਂ ਛਾਲ ਮਾਰੀ ਸੀ, ਮਾਤਾ ਦੇ ਕਹਿੰਦੇ ਬਚਨ ਹੋਏ ਸੀ ਉਹਨੂੰ ਜਿਉਣੇ ਮੌੜ ਨੂੰ ਵੀ ਛਾਲ ਮਾਰ ਤੇ ਪਿੱਛੇ ਜਿਹੜਾ ਮੁੜ ਕੇ ਦੇਖੀ ਨਾ ਤੇ ਤੇਰਾ ਬਾਲ ਵੀ ਜਿਹੜਾ ਵਿੰਗਾ ਨਹੀਂ ਹੁੰਦਾ। ਤੇ ਆਹ ਦੇਖੋ ਦੋਸਤੋ, ਇਸ ਥਾਂ ਤੇ ਜਿਹੜਾ ਜਿਉਣੇ ਮੌੜ ਨੇ ਛਾਲ ਮਾਰੀ ਸੀ, ਇਸ ਥਾਂ ਤੇ ਸਪੈਸ਼ਲ ਕਮਰਾ ਬਣਾਇਆ ਹੋਇਆ ਹੈਗਾ ਤੇ ਆਲੇ ਦੁਆਲੇ ਦਾ ਜਿਹੜਾ ਤੁਹਾਨੂੰ ਮਾਹੌਲ ਦਿਖਾਉਣਾ ਤੇ ਇੱਥੋਂ ਮਾਤਾ ਨੈਣਾ ਦੇਵੀ ਦਾ ਮੰਦਿਰ ਕਿੱਡੀ ਦੂਰ ਹੈ ਉਹ ਵੀ ਦਿਖਾਊਂਗਾ, ਹੈ ਨਾ। ਤੇ ਇੱਧਰ ਜਿਹੜੇ ਆ ਘਰ ਪਏ ਹੋਏ ਨੇ ਆਲੇ ਦੁਆਲੇ ਤੇ ਉਹ ਜਿਹੜਾ ਉੱਪਰ ਮਾਤਾ ਨੈਣਾ ਦੇਵੀ ਦਾ ਮੰਦਿਰ ਆ, ਜੋ ਆਪਾਂ ਪਰਾਂ ਦੀ ਚੱਲ ਕੇ ਜਿਹੜਾ ਤੁਹਾਨੂੰ ਮੰਦਿਰ ਦਿਖਾਉਣਾ ਮੈਂ। ਤੇ ਇੱਥੇ ਜਿਹੜੀ ਕਹਿੰਦੇ ਜਿਉਣੇ ਮੌੜ ਨੇ ਜਿਹੜੀ ਛਾਲ ਮਾਰੀ ਸੀ। ਜਿਉਣੇ ਮੌੜ ਦਾ ਜਿਹੜਾ ਜਨਮ ਸੰਗਰੂਰ ਜ਼ਿਲ੍ਹੇ ਦੇ ਪਿੰਡ ਜਿਹੜਾ ਮੌੜਾਂ ਵਿਖੇ ਹੋਇਆ ਸੀਗਾ, ਹੈ ਨਾ, ਸੂਲਰ ਘਾਟ ਦੇ ਜਿਹੜੇ ਕੋਲ ਪਿੰਡ ਹੈਗਾ ਉੱਥੇ ਹੋਇਆ ਸੀਗਾ। ਤੇ ਇਸ ਥਾਂ ਤੇ ਜਿਉਣੇ ਮੌੜ ਨੇ ਜਦੋਂ ਸੁੱਖ ਸੁੱਖੀ ਸੀ, ਡੋਗਰ ਨੂੰ ਮਾਰਿਆ ਸੀ ਤੇ ਉਸ ਤੋਂ ਬਾਅਦ ਇੱਥੇ ਜਿਹੜਾ jeona morh ਛਾਤਰ ਚੜਾਉਣ ਆਇਆ ਸੀਗਾ। ਉਹ ਸਾਹਮਣੇ ਜਿਹੜਾ ਤੁਸੀਂ ਮੰਦਿਰ ਵੇਖ ਰਹੇ ਹੋ, ਮਾਤਾ ਨੈਣਾ ਦੇਵੀ ਦਾ ਮੰਦਿਰ ਹੈ। ਉੱਥੇ ਵੀ ਜਿਹੜਾ ਇੱਕ ਸਪੈਸ਼ਲ ਗੇਟ ਲੱਗਿਆ ਹੋਇਆ ਜਿੱਥੇ ਲੋਕ ਖੰਮਣੀਆਂ ਰੀਬਨ ਵਗੈਰਾ ਬੰਨ੍ਹ ਕੇ ਜਾਂਦੇ ਹਨ। ਜੇ ਤੁਸੀਂ ਨੈਣਾ ਦੇਵੀ ਆਏ ਹੋਵੋਗੇ ਤਾਂ ਤੁਹਾਨੂੰ ਜਿਹੜਾ ਜ਼ਰੂਰ ਪਤਾ ਹੋਊਗਾ। ਉੱਥੇ ਵੀ ਜਿਹੜਾ ਇੱਕ ਗੇਟ ਹੈ ਤੇ ਉੱਥੇ ਜਿਹੜੇ ਲੋਕ ਦੇਖਦੇ ਆ ਵੀ ਇੱਥੋਂ ਜਿਹੜੀ ਜਿਉਣੇ ਮੌੜ ਨੇ ਛਾਲ ਮਾਰੀ ਸੀ ਤੇ ਇੱਥੇ ਉਧਰੋਂ ਦੀ jeona morh ਕਹਿੰਦੇ ਇੱਧਰ ਆਇਆ ਸੀ ਤੇ ਇੱਥੇ ਆ ਕੇ ਡਿੱਗਿਆ ਸੀ। ਤੇ ਇੱਥੇ ਜਿਹੜਾ ਸਪੈਸ਼ਲ ਜਿਉਣੇ ਮੌੜ ਦਾ ਜਿਹੜਾ ਕਮਰਾ ਸਮਾਧ ਕਹਿ ਦਈਏ ਆਪਾਂ ਬਣਾਈ ਹੋਈ ਆ, ਬਿਲਕੁਲ ਜਿਹੜਾ ਪਹਾੜੀਆਂ ਦੇ ਵਿੱਚ ਮਾਤਾ ਨੈਣਾ ਦੇਵੀ ਦਾ ਮੰਦਿਰ ਬਣਿਆ ਹੋਇਆ ਹੈਗਾ। ਤੇ ਆਜੋ ਮੈਂ ਇੱਕ ਵਾਰੀ ਤੁਹਾਨੂੰ ਫੇਰ ਉਹ ਕਮਰਾ ਦਿਖਾ ਦਾਂ ਵੀ ਉਹ ਜਿਹੜਾ ਸਾਹਮਣੇ ਕਮਰਾ ਜਿਹੜਾ ਉਹ ਸਮਾਧ ਬਣਾਈ ਹੋਈ ਹੈ ਜਿਉਣੇ ਮੌੜ ਦੀ, ਮਾਤਾ ਨੈਣਾ ਦੇਵੀ ਦੀ। ਤੇ ਤਸਵੀਰਾਂ ਪੁਰਾਣੀਆਂ ਕਾਫੀ ਜਿਹੜੀਆਂ ਤਸਵੀਰਾਂ ਜਿਉਣੇ ਮੌੜ ਦੀਆਂ ਲੱਗੀਆਂ ਹੋਈਆਂ ਨੇ। ਤੇ ਇੱਧਰ ਸਾਹਮਣੇ ਜਿਹੜਾ ਮਾਤਾ ਨੈਣਾ ਦੇਵੀ ਦਾ ਮੰਦਿਰ ਹੈ ਦੋਸਤੋ। ਬਹੁਤ ਸਾਰੇ ਲੋਕ ਕਹਿੰਦੇ ਆ ਵੀ ਹਿਸਾਰ ਜੇਲ੍ਹ ਵਿੱਚ ਜਿਹੜੀ ਜਿਉਣੇ ਮੌੜ ਨੂੰ ਫਾਂਸੀ ਦਿੱਤੀ ਗਈ ਸੀ ਇੱਕ ਕੀਕਰ ਦੇ ਰੁੱਖ ਨਾਲ। ਪਰ ਦੋਸਤੋ, ਇਸ ਬਾਰੇ ਕਿੰਨੀ ਕੁ ਸੱਚਾਈ ਹੈ, ਇੱਕ ਮੌੜ ਫਿਲਮ ਆਈ ਸੀ ਉਹਦੇ ਵਿੱਚ ਵੀ ਦਿਖਾਇਆ ਗਿਆ ਵੀ ਅੱਗੇ ਜਿਉਣੇ ਮੌੜ ਨਾਲ ਕੀ ਹੋਇਆ ਛਾਤਰ ਚੜਾਉਣ ਤੋਂ ਬਾਅਦ। ਮੌੜ ਫਿਲਮ ammy virk ਤੇ ਦੇਵ ਖਰੋੜ ਦੀ ਤੁਸੀਂ ਵੇਖੀ ਹੋਣੀ, ਉਸ ਬਾਰੇ ਜਿਹੜਾ ਕੋਈ ਵੀ ਨਹੀਂ ਜਾਣਦਾ ਨਾ। ਇਹ ਕਾਫੀ ਜਿਹੜੀਆਂ ਆਪਾਂ ਕਹਿ ਦਈਏ ਵੀ ਰਹੱਸਮਈ ਕਵਿਤਾਵਾਂ ਨੇ, ਰਹੱਸਮਈ ਹੈ ਨਾ ਵੀ ਪੁਰਾਣੀਆਂ ਜਿਹੜੇ ਕਿਸੇ ਨੂੰ ਹਾਲੇ ਇਹਦੇ ਬਾਰੇ ਜਿਹੜੀਆਂ ਕਹਾਣੀਆਂ ਬਾਰੇ ਕੁਝ ਵੀ ਪਤਾ ਨਹੀਂ। ਉਧਰ ਸਾਹਮਣੇ ਜਿਹੜਾ ਤੁਸੀਂ ਵੇਖ ਸਕਦੇ ਹੋ ਉੱਥੇ ਕਾਰ ਜਿਹੜੀ ਪਾਰਕਿੰਗ ਹੁੰਦੀ ਹੈ ਤੇ ਜੇ ਤੁਸੀਂ ਆਉਣਾ ਹੋਵੇ ਤਾਂ ਇੱਧਰ ਦੀ ਇੱਥੇ ਜਿਹੜਾ ਆ ਸਕਦੇ ਹੋ। ਮਾਤਾ ਨੈਣਾ ਦੇਵੀ ਦੇ ਮੰਦਿਰ ਤੋਂ ਬਿਲਕੁਲ ਜਿਹੜਾ ਥੋੜ੍ਹੀ ਦੂਰ ਇਹ ਥੱਲੇ ਨੂੰ ਜਿਹੜੀ ਜਗ੍ਹਾ ਬਣੀ ਹੋਈ ਹੈ। ਜਦੋਂ ਜਿਉਣੇ ਮੌੜ ਨੇ ਛਾਤਰ ਚੜਾਇਆ, ਪਿੱਛੇ ਪੁਲਿਸ ਲੱਗੀ ਸੀ, ਤਾਂ ਜਿਹੜੀ ਜਿਉਣੇ ਮੌੜ ਨੇ ਛਾਲ ਮਾਰ ਦਿੱਤੀ ਸੀ। ਤੇ ਆਹ ਬਾਈ ਬੈਠਿਆ, ਆਪਾਂ ਇਹਦੇ ਕੋਲੋਂ ਹੀ ਪੁੱਛਦੇ ਹਾਂ।
ਇਹ ਕਿਆ ਚੀਜ਼ ਬਣੀ ਹੋਈ ਹੈ? ਲਿਖਿਆ ਲਿਖਿਆ ਤਾਂ ਹੈਗਾ।
ਇਹ ਜਿਉਣੇ ਮੌੜ ਦੀ ਸਮਾਧ ਹੈ ਜੀ?
ਹਾਂ।
ਅੱਛਾ, ਇੱਥੇ ਆ ਕੇ ਛਾਲ ਮਾਰੀ ਸੀ?
ਇਹ ਪਤਾ ਨਹੀਂ, ਦੇਖਿਆ ਸੀ ਵੀ ਨਹੀਂ ਛਾਲ ਮਾਰਦਾ।
ਅੱਛਾ ਜੀ, ਉਹ ਆਉਂਦੇ ਨੇ ਲੋਕ ਇੱਥੇ?
ਨਹੀਂ, ਬਹੁਤ ਘੱਟ।
ਬਹੁਤ ਘੱਟ ਆਉਂਦੇ ਜੀ। ਅੱਛਾ ਜੀ।
ਕਿੱਥੋਂ ਆਏ, ਕਿਹੜੀ ਜਗ੍ਹਾ?
ਅਸੀਂ ਪੰਜਾਬ ਤੋਂ ਜੀ।
ਕਿਹੜੀ ਜਗ੍ਹਾ?
ਪੰਜਾਬ ਤੋਂ, ਮਾਨਸਾ ਤੋਂ।
ਮਾਨਸਾ ਤੋਂ।
ਮਾਨਸਾ ਤੋਂ ਆਏ ਜੀ।
ਠੀਕ।
ਹਾਂਜੀ, ਤੁਸੀਂ ਇੱਥੇ ਹੋ ਲੋਕਲ ਹੀ?
ਹਾਂਜੀ।
ਇੱਥੋਂ ਦੇ ਹੋ, ਇੱਥੇ ਹੀ ਰਹਿੰਦੇ ਹੋ?
ਹਾਂਜੀ।
ਆਉਂਦੇ ਵੈਸੇ ਪੰਜਾਬ ਤੋਂ ਕੋਈ ਇੱਥੇ?
ਨਹੀਂ, ਜਿਸ ਟਾਈਮ ਮਾਈ ਦਾ ਮੇਲਾ ਮੂਲਾ ਹੁੰਦਾ, ਉਸ ਟਾਈਮ ਅੱਡਾ ਇੱਥੇ ਤੋਂ ਤਾਂ ਲੋਕੀ ਆਉਂਦੇ ਆਂਦੇ, ਬਾਕੀ।
ਅੱਛਾ, ਤਾਂ ਕਰਕੇ ਆ ਜਾਂਦੇ ਜੀ। ਉਹ ਆ ਕੇ ਜਗ੍ਹਾ ਬਾਰੇ ਘੱਟ ਪਤਾ ਨਾ ਲੋਕਾਂ ਨੂੰ।
ਪਤਾ ਤਾਂ ਸਾਰਿਆਂ ਨੂੰ ਹੀ ਹੈ, ਫਿਲਮ ਬਣੀ, ਸਭ ਬਣਿਆ, ਪਤਾ ਤਾਂ ਹੀ ਹੈ।
ਪਤਾ ਤਾਂ ਹੈਗਾ ਜੀ।
ਹਾਂ, ਮਰਜ਼ੀ ਹੈ।
ਠੀਕ ਹੈ।